ਮੈਂ ਮੀਰੀ ਪੀਰੀ ਜ਼ੋਨ ਪ੍ਰਧਾਨ ਤੇ ਜ਼ਿਲ੍ਹਾ ਆਗੂ ਮਾਸਟਰ ਜਗਜੀਤ ਸਿੰਘ ਬੱਲੜਵਾਲ, ਜੱਗੀ ਫੀਡ ਸਟੋਰ ਦਕੋਹੇ ਤੋਂ ਬੋਲਦਾ ਹਾਂ। ਜਿਹੜੀ ਸੇਵਾ ਆਪ ਸਾਹਮਣੇ ਦੇਖ ਰਹੇ ਹੋ, ਜਥੇਬੰਦੀ ਦਾ ਝੰਡਾ ਲਾ ਕੇ ਨੌਜਵਾਨ ਜਾ ਰਹੇ ਆ, ਇਹ ਪਿੰਡ ਕਪੂਰੇ ਤੋਂ ਆ, ਜਿਹੜਾ ਬਹੁਤ ਅਹਿਮ ਪਿੰਡ ਆ ਜ਼ੋਨ ਮੀਰੀ ਪੀਰੀ ਸਾਹਿਬ ਦਾ। ਬਾਹਰ ਗਏ ਕੁਝ NRI ਵੀਰਾਂ ਵੱਲੋਂ ਹੜ੍ਹ ਪੀੜਤਾਂ ਲਈ ਜਿਹੜੀ ਸੇਵਾ ਭੇਜੀ ਗਈ ਸੀ, ਉਹਦੇ ਨਾਲ ਆਪ ਵੇਖ ਰਹੇ ਹੋ ਵੱਡੀ ਟਰਾਲੀ ਆ, ਥੱਲੇ ਤੂੜੀ ਲੱਦੀ ਆ, ਉੱਪਰ 30 ਬੋਰੀਆਂ ਜਿਹੜੀਆਂ ਫੀਡ ਦੀਆਂ ਰੱਖੀਆਂ ਉਹਨਾਂ ਵੀਰਾਂ ਲਈ ਜਿਨ੍ਹਾਂ ਦੇ ਮਾਲ ਡੰਗਰ ਭੁੱਖੇ ਖਲੋਤੇ ਆ। ਇਹਦੇ ਵਿੱਚ ਜੱਗੀ ਫੀਡ ਸਟੋਰ ਵਾਲਿਆਂ ਨੇ ਯੋਗਦਾਨ ਪਾਇਆ ਆ। ਤੇ ਹੁਣ ਜਿਹੜੀ ਵੱਡੀ ਗੱਲ ਮੈਂ ਆਪ ਜੀ ਨਾਲ ਕਰਨ ਜਾ ਰਿਹਾ ਹਾਂ, ਜਥੇਬੰਦੀ ਵੱਲੋਂ ਆਪ ਦਾ ਰਾਹਤ ਕੈਂਪ ਜਿਹੜਾ ਉੱਥੇ ਪੱਕੇ ਤੌਰ ਤੇ ਸਥਾਪਿਤ ਕਰ ਦਿੱਤਾ ਗਿਆ ਆ, ਪਿੰਡ ਕਾਲਾਂਵਾਲੀ, ਡੇਰਾ ਬਾਬਾ ਨਾਨਕ ਦੇ ਲਾਗੇ। ਉੱਥੇ ਹੀ ਇਹ ਸਮਾਨ ਜਿਹੜਾ ਸਾਡੀਆਂ ਜ਼ੋਨਾਂ ਵੱਲੋਂ ਗੁਰਦਾਸਪੁਰ ਤੋਂ ਜਿੰਨੀ ਸੇਵਾ ਹੋਇਆ ਕਰੂਗੀ, ਉੱਥੇ ਜਮ੍ਹਾਂ ਹੋਇਆ ਕਰੂਗੀ। ਹੁਣ ਸਾਰੀਆਂ ਹੀ ਜ਼ੋਨਾਂ ਤੇ ਖਾਸ ਕਰ ਆਪਣੀ ਜ਼ੋਨ ਦੇ ਸਾਰੇ ਪਿੰਡਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਹੜ੍ਹ ਰਾਹਤ ਪੀੜਤਾਂ ਲਈ ਜਿਹੜੀ ਵੀ ਸੇਵਾ NRI ਵੀਰਾਂ ਵੱਲੋਂ ਆਉਂਦੀ ਆ ਜਾਂ ਸਾਡੇ ਵੱਲੋਂ ਇਕੱਤਰ ਕੀਤੀ ਜਾਂਦੀ ਆ, ਹੋ ਸਕਦਾ ਬਾਹਰਲੇ ਸੂਬੇ ਵੀ ਵਿਚਾਰ ਕਰਦਾ, ਜਿੱਥੇ ਜਿੱਥੇ ਸਾਡੇ ਪੰਜਾਬ ਦੇ ਕਿਸਾਨ ਵੀਰ ਬੈਠੇ ਆ, ਉਹਨਾਂ ਤੋਂ ਜਿਹੜੀ ਵੀ ਸੇਵਾ ਆਇਆ ਕਰੂਗੀ, ਉਹ ਇਸੇ ਰਾਹਤ ਕੈਂਪ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਕਾਲਾਂਵਾਲੀ 'ਚ ਰਾਹਤ ਕੈਂਪ ਸਥਾਪਿਤ ਕੀਤਾ ਗਿਆ ਆ, ਉੱਥੇ ਹੀ ਜਮ੍ਹਾਂ ਹੋਇਆ ਕਰੂਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ, ਇਹ ਨੌਜਵਾਨ ਵੀਰ ਜਿਨ੍ਹਾਂ ਨੇ ਇਹ ਖੇਚਲ ਕੀਤੀ ਆ ਤੂੜੀ ਲੱਦਣ ਦੀ, ਫੀਡ ਲੱਦਣ ਦੀ, ਤੇ ਉਹ ਕਿਸਾਨ ਵੀਰ ਜਿਹੜੇ NRI ਵੀਰ ਬਾਹਰ ਬੈਠੇ ਆ, ਪੰਜਾਬ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਇਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਉਦਮ ਬਖਸ਼ੇ ਤੇ ਇਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਵੇ। ਇਸੇ ਤਰ੍ਹਾਂ ਦੁਖੀਆਂ ਦਰਦੀਆਂ ਦੀ ਇਹ ਸੇਵਾ ਲੈਂਦੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿੱਥੇ ਰਾਹਤ ਕੈਂਪ ਲੱਗਾ ਗੁਰਦਾਸਪੁਰ ਦੇ ਵਿੱਚ, ਉੱਥੇ ਅੱਜ ਸਾਡੀ ਇਕਾਈ ਚੱਲਦੀ ਪਿੰਡ ਕਪੂਰੇ ਤੇ, ਤੇ ਉੱਥੋਂ ਜਿਹੜੇ ਹੜ੍ਹ ਪੀੜਤਾਂ ਲਈ ਕੀ ਕੀ ਸੇਵਾ ਲੈ ਕੇ ਆ ਸਾਡੇ ਨਾਲ ਮਸਾਨੀਆਂ ਸਾਹਿਬ ਜੀ। ਹਾਂਜੀ ਮਸਾਨੀਆਂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਰਾਹਤ ਕੈਂਪ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਚੌਂਕ ਕਾਲਾਂਵਾਲੀ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਜਿਹੜਾ ਲਗਭਗ ਪਿਛਲੇ 6 ਦਿਨ ਤੋਂ ਲਗਾਤਾਰ ਚੱਲ ਰਿਹਾ, ਸੱਤਵੇਂ ਦਿਨ ਦੇ ਵਿੱਚ ਇੱਥੇ ਕੈਂਪ ਆ ਇਹ। ਆ ਸਾਡੇ ਜ਼ੋਨ ਮੀਰੀ ਪੀਰੀ ਸਾਹਿਬ ਦੀ ਇਕਾਈ ਆ ਪਿੰਡ ਕਪੂਰਾ ਤੋਂ। ਸਾਡੇ ਨੌਜਵਾਨ ਪੁੱਤਰ ਜਿਹੜੇ ਆ ਸਾਰੇ, ਇਹਨਾਂ ਦੇ ਵਿੱਚੋਂ ਜਿਹੜੇ ਇਹਨਾਂ ਦੇ ਭੈਣ ਭਰਾ ਜਾਂ ਪਰਿਵਾਰਾਂ ਚੋਂ NRI ਵੀਰ ਨੇ, ਉਹਨਾਂ ਵੱਲੋਂ ਜਿਹੜੀ ਸੇਵਾ ਭੇਜੀ ਗਈ ਆ, ਉਹਦੇ ਵਿੱਚੋਂ ਇੱਕ ਟਰਾਲੀ ਤੂੜੀ ਦੀ ਤੇ ਚੋਕਰ ਤੇ ਫੀਡ ਲੈ ਕੇ ਇੱਥੇ ਆਏ ਆ।
ਮੇਰੀ ਅਪੀਲ ਆ ਭਾਈ ਹਰ ਇੱਕ ਵਰਗ ਨੂੰ, ਜਿਹੜਾ ਪਿੱਛੋਂ ਹਰਿਆਣੇ ਤੋਂ ਜੋ ਇੱਥੇ ਮੈਂ ਦੇਖ ਰਿਹਾ, ਹਰਿਆਣਾ ਵੀ ਲੰਗਰ ਦੇ ਉੱਤੇ ਬਹੁਤ ਪਹਿਰਾ ਦੇ ਰਿਹਾ, ਧੰਨਵਾਦ ਆ ਹਰਿਆਣੇ ਵਾਲਿਆਂ ਦਾ। ਮਹਾਰਾਸ਼ਟਰ ਤੋਂ ਅੱਜ ਮੈਂ ਅਬਚਲ ਨਗਰ ਤੋਂ ਗੱਡੀਆਂ ਵੇਖੀਆਂ ਇੱਥੇ ਲੰਗਰ ਲੈ ਕੇ। ਤੇ ਭਾਈ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਲੰਗਰ ਦੀ ਕੋਈ ਵੀ ਕਮੀ ਨਹੀਂ ਆ, ਤੁਹਾਡੇ ਪੈਰਾਂ ਪਿੱਛੇ ਬਹੁਤ ਕੁਛ ਆ। ਲੰਗਰ ਪ੍ਰਸ਼ਾਦਾ ਅਸੀਂ ਇਹਨਾਂ ਨੂੰ ਨਹੀਂ ਥੋੜ ਆਉਣ ਦਿੰਦੇ। ਤੁਸੀਂ ਇੰਨੀ ਦੂਰ ਤੋਂ ਆ ਰਹੇ ਹੋ, ਇੱਕ ਤਾਂ ਥੋੜਾ ਜਿਹਾ ਹੌਸਲੇ ਚ ਆਓ। ਜੰਗ ਬਹੁਤ ਲੰਬੀ ਆ ਔਰ ਕਈ ਮਹੀਨੇ ਚੱਲੂਗੀ। ਇਹਨਾਂ ਦੀਆਂ ਕਣਕਾਂ ਵੀ ਬੀਜਣੀਆਂ, ਇਹਨਾਂ ਨੂੰ ਖਾਦਾਂ ਵੀ ਲੈ ਕੇ ਦੇਣੀਆਂ, ਇਹਨਾਂ ਨੂੰ ਬੀਜ ਵੀ ਲੈ ਕੇ ਦੇਣੇ ਆ, ਇਹਨਾਂ ਨੂੰ ਟਰੈਕਟਰ ਵੀ ਦੇਣੇ ਆ ਤੇ ਇਹਨਾਂ ਨੂੰ ਕਿਰਾਏ ਵੀ ਦੇਣੇ ਆ, ਇਹਨਾਂ ਦੀ ਜ਼ਮੀਨ ਤੇ ਚੜਿਆ ਰੇਤਾ ਵੀ ਲਾਹੁਣਾ। ਲੰਬਾ ਕੰਮ ਹੈ, ਹੌਸਲੇ ਨਾਲ ਚੱਲੀਏ, ਪੈਸੇ ਨੂੰ ਸੰਭਾਲੋ, ਕੀਮਤੀ ਹੈ ਪੈਸਾ, ਸਾਡੇ ਕੋਲ ਆਉਣ ਵਾਲੇ ਦਿਨਾਂ 'ਚ ਕੰਮ ਆਊਗਾ। ਇੱਥੇ ਮੁਆਵਜ਼ੇ ਜਿਹੜੇ ਨੇ ਸਰਕਾਰ ਵੱਲੋਂ ਜਿਹੜੇ ਕੱਲ ਜਾਰੀ ਹੋਏ ਨੇ 71 ਕਰੋੜ ਰੁਪਈਏ ਦੀ ਮੈਨੂੰ ਸਿਰਫ ਜਾਣਕਾਰੀ ਆਈ ਅਜੇ ਤੱਕ। ਉਹ ਮੈਨੂੰ ਐ ਲੱਗਦਾ ਜਿਵੇਂ ਊਠ ਦੇ ਮੂੰਹ 'ਚ ਜੀਰਾ ਦਿੱਤਾ ਜਾਂਦਿਆ। ਜਦੋਂ 35,000 ਕਰੋੜ ਰੁਪਈਏ ਦਾ ਸਾਨੂੰ ਪਤਾ ਲੱਗਦਾ ਹੋਵੇ ਕਿ ਅਜੇ ਤਹਿਸ ਨਹਿਸ ਸਥਿਤੀ ਜਿਹੜੀ ਹੈ ਇੱਥੋਂ ਤੱਕ ਜਾ ਸਕਦੀ ਆ। ਕੱਲੇ ਪੰਜਾਬ ਦੇ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਨੁਕਸਾਨ ਆ ਉਹ 2500 ਕਰੋੜ ਰੁਪਈਏ ਦਾ। ਉੱਤੇ 71 ਕਰੋੜ ਵਰਗੇ ਐਲਾਨ ਕਰਨੇ ਜਿਹੜੇ ਆ ਊਠ ਦੇ ਮੂੰਹ 'ਚ ਜੀਰਾ ਦੇਣ ਦੇ ਬਰਾਬਰ ਆ। ਲੋਕਾਂ ਦੇ ਹੰਝੂ ਪੂੰਝਣ ਦੀ ਬਜਾਏ ਉਹਨਾਂ ਨੂੰ ਟਿਚਰਾਂ ਕੀਤੀਆਂ ਜਾ ਰਹੀਆਂ, ਉਹਨਾਂ ਦਾ ਟਰੋਲ ਕੀਤਾ ਜਾ ਰਿਹਾ, ਉਹਨਾਂ ਦਾ ਮਖੌਲ ਬਣਾਇਆ ਜਾ ਰਿਹਾ, ਰੀਲਾਂ ਬਣਾਈਆਂ ਜਾ ਰਹੀਆਂ। ਬਹੁਤ ਸਾਰੀਆਂ ਰੀਲਾਂ ਜਿਹੜੀਆਂ ਨੇ ਉਹ ਦੂਰ ਬੈਠੇ ਲੋਕਾਂ ਨੂੰ ਗੁੰਮਰਾਹ ਕਰ ਪਈਆਂ। ਪ੍ਰਸ਼ਾਦਾ ਬਹੁਤ ਆ, ਦਾਲ ਸਬਜ਼ੀ ਬਹੁਤ ਆ। ਇਸ ਟਾਈਮ ਪਸ਼ੂਆਂ ਦੇ ਅਚਾਰ ਦੀ, ਫੀਡ ਦੀ, ਚੋਕਰ ਦੀ, ਤੂੜੀ ਦੀ ਜ਼ਰੂਰਤ ਆ। ਉਸ ਤੋਂ ਅੱਗੇ ਚੱਲਦੇ ਆ, ਪਸ਼ੂ ਬਿਮਾਰ ਬਹੁਤ ਨੇ, ਉਹ ਡਾਕਟਰੀ ਸਹਾਇਤਾ ਚਾਹੀਦੀ ਆ। ਲੋਕ ਬਹੁਤ ਬਿਮਾਰ ਨੇ, ਮੈਡੀਕਲ ਕੈਂਪ ਚਾਹੀਦੇ ਨੇ। ਅੱਗੇ ਚੱਲਦੇ ਆ, ਗਾਂਹ ਵਧਾਂਗੇ ਤੇ ਫਿਰ ਡੀਜ਼ਲ ਦੀ ਲੋੜ ਪੈ ਜਾਣੀ ਆ, ਖਾਦਾਂ ਦੀ ਲੋੜ ਪੈ ਜਾਣੀ ਆ, ਦਵਾਈਆਂ ਦੀ ਲੋੜ ਪੈ ਜਾਣੀ ਆ, ਉਹਦੇ ਤੇ ਪਹਿਰਾ ਦੇਵਾਂਗੇ। ਸਾਰੇ ਵੀਰਾਂ ਦਾ, ਕਪੂਰੇ ਵਾਲਿਆਂ ਦਾ ਧੰਨਵਾਦ ਜਿਹੜੇ ਵੱਡੀ ਪੱਧਰ ਤੇ ਸੇਵਾ ਲੈ ਕੇ ਇੱਥੇ ਪਹੁੰਚੇ ਨੇ। ਧੰਨਵਾਦ।